ਅੱਜ ਦੀ ਨੌਜਵਾਨ ਪੀੜ੍ਹੀ ਆਪਣੇ ਸ਼ੌਕ ਪੂਰੇ ਕਰਨ ਦੇ ਲਈ ਮਹਿੰਗੇ bullet ਲੈ ਕੇ ਉਹਨਾਂ ਦੇ ਸਲੈਂਸਰ ਬਦਲਵਾ ਕੇ ਵਾਰ-ਵਾਰ ਪਟਾਕੇ ਮਾਰ ਕੇ ਟ੍ਰੈਫਿਕ ਨਿਯਮਾਂ ਦੀ ਸ਼ਰੇਆਮ ਧੱਜੀਆਂ ਉਡਾ ਕੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹਨ। ਨੌਜਵਾਨ ਪੀੜ੍ਹੀ ਨੂੰ ਗਲਤ ਸੇਧ ਦੇਣ ਲਈ ਸਾਡੇ ਪੰਜਾਬ ਦੇ ਸਿੰਗਰ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਹਨ, ਕਿਉਂਕਿ ਸਿੰਗਰ ਇਸ ਤਰ੍ਹਾਂ ਦੇ ਗਾਣੇ ਗਾਉਂਦੇ ਹਨ, ਉਸ ਤੋਂ ਬਾਅਦ ਨੌਜਵਾਨ ਪੀੜ੍ਹੀ ਉਸ ਗਾਣਿਆਂ ਦੀ ਰਾਹ 'ਤੇ ਹੀ ਚੱਲ ਪੈਂਦੀ ਹੈ। ਕਾਫੀ ਸਮਾਂ ਪਹਿਲਾਂ ਗਾਣਾ ਆਇਆ ਸੀ, ਘੁੰਮਣ ਘੁਮਾਉਣ ਨੂੰ ਥਾਰ ਰੱਖੀ ਹੈ, bullet ਤਾਂ ਰੱਖੀ ਹੈ ਪਟਾਕੇ ਪਾਉਣ ਨੂੰ। ਭਾਵੇਂ ਕਿ ਇਸ ਗਾਣੇ ਨੂੰ ਕਾਫੀ ਸਮਾਂ ਹੋ ਗਿਆ, ਪਰ bullet ਦੇ ਪਟਾਕੇ ਪਾਉਣ ਤੋਂ ਨੌਜਵਾਨ ਪੀੜ੍ਹੀ ਦਾ ਕਰੇਜ਼ ਦਿਨੋ ਦਿਨ ਵੱਧਦਾ ਜਾ ਰਿਹਾ ਹੈ। ਨਾਭਾ ਟ੍ਰੈਫਿਕ police ਵੱਲੋਂ ਹੁਣ ਇਹਨਾਂ bullet ਤੇ ਪਟਾਕੇ ਪਾਉਣ ਵਾਲਿਆਂ ਤੇ ਵੱਡੇ ਵੱਡੇ ਚਲਾਨ ਕਰਕੇ ਉਹਨਾਂ ਦੇ ਹੀ ਪਟਾਕੇ ਪਾਉਣੇ ਸ਼ੁਰੂ ਕਰ ਦਿੱਤੇ ਨੇ। police ਨੇ ਸਖਤ ਚੇਤਾਵਨੀ ਦਿੱਤੀ ਹੈ ਕਿ ਜੇਕਰ ਕੋਈ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰੇਗਾ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਦੂਜੇ ਪਾਸੇ ਨੌਜਵਾਨ ਵੀ ਆਪਣੀ ਗਲਤੀ ਦਾ ਅਹਿਸਾਸ ਕਰਦੇ ਨਜ਼ਰ ਆਏ।
ਇਹ ਅ, ਜਿਹੜਾ
ਚੇਂਜ ਕਰਾ ਲਾਂਗੇ ਜੀ, ਕੋਈ ਨਹੀਂ।
ਚੇਂਜ ਕਰਾ ਲਓਗੇ। ਇਹ ਕੀ ਕਰਨਾ, ਜਦੋਂ ਦਾ ਅ, ਗਾਣਾ ਆਇਆ bullet ਤਾਂ ਰੱਖਿਆ ਪਟਾਕੇ, ਉਹ ਤੋਂ ਬਾਅਦ ਹੀ ਲਾਇਆ ਤੁਸੀਂ?
ਨਾ ਜੀ ਨਾ, ਉਹ ਤੋਂ ਬਾਅਦ ਕਾਹਨੂੰ ਲਾਇਆ ਜੀ।
ਹਾਂ।
ਤੁਹਾਨੂੰ ਨਹੀਂ ਲੱਗਦਾ ਕਿ ਇਹਦੇ ਨਾਲ ਪ- ਉਹ ਹੁੰਦਾ ਆ, ਅ, ਆਮ ਜਨਤਾ ਨੂੰ ਬਹੁਤ ਨੁਕਸਾਨ ਆ, ਕੋਈ ਬਜ਼ੁਰਗ ਆ ਉਹਦੀ ਵੀ ਡੈਥ ਹੋ ਸਕਦੀ ਆ ਜੇ ਲੰਘਦੇ ਹੋ ਤੁਸੀਂ ਪਟਾਕੇ ਮਾਰ ਮਾਰ ਕੇ?
ਅਸੀਂ ਪਟਾਕੇ ਤਾਂ ਮਾਰੇ ਨਹੀਂ ਜੀ ਕਦੇ।
ਇਹ ਫਿਰ ਲਗਾਇਆ ਕਿਉਂ?
ਇਹ ਫਿਰ ਖਾਲੀ ਕਿਉਂ ਆ?
ਇਹਦੇ ਬਸ ਸ਼ੌਕ ਨੂੰ ਲਵਾ ਲਿਆ ਜੀ।
ਸ਼ੌਂਕ ਲਵਾਇਆ।
ਹਾਂ ਜੀ।
ਜਿਹੜਾ ਤੁਸੀਂ bullet ਦੇ ਪਟਾਕੇ ਵਜਾ ਰਹੇ ਹੋ, ਕੀ ਕਰਨਾ, ਸਰਕਾਰ ਵੱਲੋਂ ਬੰਦ ਕੀਤੇ ਹੋਏ ਨੇ?
ਸਰਕਾਰ ਤਾਂ ਜੀ ਦੇਖੋ ਖੁੱਲ੍ਹੇ ਹੱਥ ਨੇ, ਸਿੰਗਰ ਗਾ ਰਹੇ ਨੇ ਗਾਣੇ, ਨਜ਼ਾਰੇ ਲੈ ਰਹੇ ਨੇ। ਸਾਡੇ ਵਰਗੇ ਮੁੰਡੇ ਖੁੰਡੇ ਪੜਾਕੇ ਕਹਿੰਦੇ ਘੁੰਮਣ ਘੁਮਾਉਣ ਨੂੰ ਤਾਂ ਥਾਰ ਰੱਖੀ ਆ, bullet ਤਾਂ ਰੱਖਿਆ ਪੜਾਕੇ ਪਾਉਣ ਨੂੰ। ਜੇ ਉਹ ਬੀਬਾ ਨੂੰ ਕੋਈ ਪੁੱਛੇ ਜੇ ਹੁਣ ਅੱਜ ਪੜਾਕੇ ਪੈ ਰਹੇ ਨੇ, ਕਿਹਦੇ ਕਰਕੇ ਪੈ ਰਹੇ ਨੇ? ਇਹ ਗਾਣਿਆਂ ਕਰਕੇ ਨੇ ਜੀ। ਸਾਰਾ ਕੁਛ ਹਿਲਾ ਰੱਖਿਆ ਸਿਸਟਮ ਇਹਨਾਂ ਨੇ। ਸਰਕਾਰ ਨੂੰ ਚਾਹੀਦਾ ਪਹਿਲਾਂ ਗਾਣੇ ਬੈਨ ਹੋਣੇ ਚਾਹੀਦੇ ਨੇ। ਦੇਖੋ ਜੀ, ਗਾਣਿਆਂ ਨੂੰ ਸੁਣ ਸੁਣ ਕੇ ਹੀ ਸਾਡੇ ਵਰਗੇ ਮੁੰਡੇ ਖੁੰਡੇ ਜਿਹੜੇ ਹੈਗੇ ਨੇ ਉਹ ਚਾਮਲਦੇ ਨੇ, bullet ਲੈਂਦੇ ਨੇ, ਪੜਾਕੇ ਪਾਉਂਦੇ ਨੇ, ਥਾਰਾਂ ਦੇ ਟਾਇਰ ਚੌੜੇ, ਗੱਡੀਆਂ ਦੇ ਟਾਇਰ ਚੌੜੇ, ਵੱਡੇ ਪ੍ਰੈਸ਼ਰ ਹਾਰਨ। ਦੇਖੋ ਜੀ, ਇਹ ਸ਼ੌਂਕ ਗਾਣੇ ਹੀ ਠਾਲਦੇ ਨੇ।
ਅ, ਗਲਤੀ ਮੰਨਦੇ ਹੁਣ ਤਾਂ ਉਤਾਰੋਗੇ ਤੁਸੀਂ ਨਾ?
ਹਾਂਜੀ ਹਾਂ, ਅਸੀਂ ਹੁਣ ਸਲੈਂਸਰ ਵੀ ਚੇਂਜ ਕਰਾਵਾਂਗੇ ਅਤੇ ਆਪਣੇ ਹਾਰਨ ਵੀ ਚੇਂਜ ਕਰਾਵਾਂਗੇ। ਫਿਰ ਅਸੀਂ ਹੋਰ ਵੀ ਜਿਹੜੇ ਯਾਰ ਮਿੱਤਰ ਨੇ ਉਹਨਾਂ ਨੂੰ ਵੀ ਸਹਿਯੋਗ ਕਰਾਂਗੇ ਵੀ ਭਾਈ ਆਪਣੇ ਚਲਾਨ ਬਹੁਤ ਭਾਰੀ ਨੇ, ਇਹਨਾਂ ਨੂੰ ਚੇਂਜ ਕਰਾ ਲਓ, ਨਾਲੇ ਜਨਤਾ ਪਰੇਸ਼ਾਨ ਹੁੰਦੀ ਹੈ, ਵੀ ਇਹ ਕੰਮ ਨਾ ਕਰੋ।
police ਨੇ ਤਾਂ ਕਾਫੀ ਵੱਡਾ ਸਕੰਜਾ ਖਿੱਚ ਰੱਖਿਆ ਗਾ, ਕਾਫੀ ਚਲਾਨ ਵੀ ਕਰ ਰਹੀ ਹਰ ਰੋਜ਼।
ਦੇਖੋ ਜੀ, ਚਲਾਨ ਤਾਂ ਬਹੁਤ ਜ਼ਿਆਦਾ ਹੋ ਰਹੇ ਨੇ ਕਾਫੀ ਮਾਤਰਾ ਦੇ ਵਿੱਚ। ਦੇਖੋ, bullet ਵੀ ਫੜੇ ਜਾ ਰਹੇ ਨੇ, ਮੇਰਾ ਵੀ bullet ਅੱਜ ਫੜਿਆ ਗਿਆ। ਚਲੋ ਅਸੀਂ ਹੁਣ ਗਲਤੀ ਮੰਨੀ ਆ police ਪ੍ਰਸ਼ਾਸਨ ਕੋਲੋਂ ਵੀ ਅੱਗੇ ਤੋਂ ਸਾਤੋਂ ਕੋਈ ਇਹ ਗਲਤੀ ਮਾਫ ਕੀਤੀ ਜਾਵੇ ਤਾਂ ਅਸੀਂ ਚਲਾਨ ਭਰ ਕੇ ਅਸੀਂ ਆਪਣਾ bullet ਵਾਪਸ ਲਿਆਈਏ।
ਕਈ ਵਾਰੀ ਜੇ ਜਦੋਂ ਆ ਕੇ ਕੋਲੇ ਨਾ ਮ- ਉਹ ਪਟਾਕਾ ਵੱਜਦਾ ਹੈ, ਇੱਕ ਵਾਰੀ ਤਾਂ ਮਤਲਬ ਘਬਰਾਹਟ ਜਿਹੀ ਹੁੰਦੀ ਹੈ ਵੀ ਇਹ ਕੀ ਵੱਜ ਗਿਆ ਕੋਲੇ ਆ ਕੇ।
ਹਾਂ ਹਾਂ
ਜਦੋਂ ਉਹਨਾਂ ਦਾ ਮੋਟਰਸਾਈਕਲ ਦੇਖੀਦਾ ਹੈ ਵੀ ਉਹ ਦ- ਦੇਖੀਦਾ ਉਹ ਉਹ ਜਾ ਰਹੇ ਨੇ, ਉਹ ਜਾ ਕੇ ਅੱਗੇ ਫੇਰ ਵਜਾਉਂਦੇ ਨੇ ਜੀ।
ਹੂੰ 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 ਹੂੰ
ਬੜੀ ਮੁਸ਼ਕਲ ਆਉਂਦੀ ਹੈ ਉਹਦੇ 'ਚ ਵੀ ਕਈ ਵਾਰੀ ਤਾਂ ਮੋਟਰਸਾਈਕਲ ਦਾ ਵੀ ਬੈਲੈਂਸ ਹਿੱਲ ਜਾਂਦਾ।
ਹੂੰ
ਤੁਹਾਡੀ ਜਾਨ ਨੂੰ ਵੀ ਖਤਰਾ ਇਸ ਚੀਜ਼ ਨਾਲ,
ਕਈ ਵਾਰੀ ਇਹ ਵੀ ਹੋ ਜਾਂਦਾ ਵੀ ਸਾਲਾ ਡਿੱਗਣ ਦਾ ਵੀ ਡਰ ਲੱਗਦਾ ਰਹਿੰਦਾ ਜਦੋਂ ਕੋਲੇ ਆ ਕੇ ਵੱਜਦਾ ਉਹ, ਬੜੀ ਘਬਰਾਹਟ ਜਿਹੀ ਹੁੰਦੀ ਹੈ।
ਹੂੰ ਹੂੰ ਅ,
ਤੁਹਾਡੀ ਜਾਨ ਨੂੰ ਵੀ ਖਤਰਾ ਹੋ ਸਕਦਾ ਇਸ ਤਰ੍ਹਾਂ ਦੇ ਜਿਹੜੇ ਵੀ।
ਇਸ ਤਰ੍ਹਾਂ ਕਈ ਬੰਦਿਆਂ ਦਾ ਹੋਇਆ ਜੀ ਹਾਦਸੇ ਕਈ। ਇੱਕ ਇੱਥੇ ਮਾਈ ਮਰੀ ਆ, ਉਹਦੇ ਕੋਲੇ ਆ ਕੇ ਪਟਾਕਾ ਵੱਜਿਆ, ਉਹਦਾ ਦਿਲ ਘਬਰਾਇਆ, ਹਾਂ, ਉਹਨੂੰ ਅਟੈਕ ਹੋਇਆ, ਉਹ ਮਰ ਗਈ।
ਹੂੰ ਹੂੰ
ਦੱਸੋ, ਕਿਸੇ ਦਾ ਕਿਸੇ ਉਹ ਜਵਾਕਾਂ ਦਾ ਤਾਂ ਕੁਛ ਨਹੀਂ ਗਿਆ ਨਾ, ਕਿਸੇ ਦੀ ਤਾਂ ਮਾਂ ਗਈ, ਕਿਸੇ ਬੱਚੇ ਦੀ ਦਾਦੀ ਗਈ ਹੈ।
ਹੂੰ ਹੂੰ ਹੂੰ
ਮੁਸ਼ਕਲ ਹੈ ਇਹ ਤਾਂ ਵੀ ਜਾਣੀ ਇਹ ਚਾਹੀਦਾ ਪ੍ਰਸ਼ਾਸਨ ਨੂੰ ਕਿ ਇਹ ਜਿਹੇ ਜਿਹੜਾ ਹੈਗਾ ਵੀ ਇਹਨਾਂ 'ਤੇ ਕੰਟਰੋਲ ਕੀਤਾ ਜਾਵੇ।
police ਦਾ police ਵੱਲੋਂ ਅੱਜ ਚਲਾਨ ਵੀ ਕੀਤੇ ਗਏ ਨੇ ਇਸ ਦੇ ਮੱਦੇਨਜ਼ਰ।
ਦੇਖੋ, ਇਹ ਮਤਲਬ ਬੜੀ ਵਧੀਆ ਉਹ ਵਧੀਆ ਬੜੀ ਵਧੀਆ ਉਹ ਹੈ ਗੱਲ ਹੈ ਵੀ ਜਿਹੜਾ ਚਲਾਨ ਕੀਤਾ ਗਿਆ ਹੈ, ਅਤੇ ਇਹ ਜਿਹੇ ਹੋਰ ਵੀ ਹੁੰਦੇ ਰਹਿਣ ਤਾਂ ਆਮ ਬੰਦੇ ਨੂੰ ਵੀ, ਪਬਲਿਕ ਨੂੰ ਜਿਹੜੀ ਹੈ ਵੀ ਉਹਨਾਂ ਨੂੰ ਜਿਹੜੀ ਇਹ ਸਹੂਲਤ ਹੈ ਦਵਾਈ ਜਾਵੇ, ਤਾਂ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਹੈ।
ਹਾਂ, ਮਾ ਮਾਤਾ ਪਿਤਾ ਨੂੰ ਵੀ ਚਾਹੀਦਾ, ਉਹਨਾਂ ਨੂੰ ਸਾਰੀ ਪਤਾ ਹੁੰਦਾ ਵੀ ਸਾਡਾ ਮੁੰਡਾ ਕਿੱਥੇ ਜਾਂਦਾ bullet ਲੈ ਕੇ।
ਦੇਖੋ, ਇਹ ਤਾਂ ਹੁਣ ਮਾਂ ਬਾਪ ਨੂੰ ਜਿਹੜੇ ਸਹੂਲਤਾਂ ਦਿੰਦੇ ਆ, ਜ਼ਿਆਦਾ ਜ਼ਿਆਦਾ ਸਹੂਲਤ ਦਿੱਤੀ ਜਾਂਦੀ ਹੈ ਜਿੱਥੇ, ਉੱਥੇ ਜ਼ਿਆਦਾ ਜਾਣੀ ਇਹ ਹੈ ਵੀ ਉੱਥੇ ਹੀ ਜ਼ਿਆਦਾ ਬੱਚੇ ਵਿਗੜਦੇ ਆ, ਵਿਗੜਦੇ ਵੀ ਉੱਥੇ ਹੀ ਹੈ।
ਹੂੰ ਹੂੰ
ਮਾਂ ਬਾਪ ਨੂੰ ਜਾਣੀ ਸਹੂਲਤ ਦੇਣੀ ਚਾਹੀਦੀ ਹੈ ਬੱਚਿਆਂ ਨੂੰ, ਸਹੂਲਤ ਉਨੀ ਕੁ ਦੇਣੀ ਚਾਹੀਦੀ ਹੈ ਵੀ ਜਿੰਨੀ ਬੱਚੇ ਦੇ ਸਹਿਣ ਪਚਣ ਸ਼ਕਤੀ ਹੋਵੇ।
ਕੀ ਕਹਿਣਾ ਚਾਹੁੰਦੇ ਹੋ ਜੋ ਲਗਾਤਾਰ ਉਲੰਘਣਾ ਕਰ ਰਹੇ ਨੇ ਕਾਨੂੰਨ ਦੀ, ਨੌਜਵਾਨ ਪਟਾਕੇ ਮਾਰੇ ਨੇ, ਕਿਹੜੇ ਕਿਹੜੇ ਵਹੀਕਲਾਂ ਦੇ ਚਲਾਨ ਕੀਤੇ ਨੇ?
ਅੱਜ ਨਾ ਜੀ ਮੈਂ ਇੱਥੇ ਭਾਦਸੋਂ ਵਿਖੇ ਆਇਆ, ਇੱਥੇ ਮੈਨੂੰ ਕਾਫੀ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਵੀ ਭਾਦਸੋਂ ਏਰੀਏ 'ਤੇ ਜਿਹੜੇ ਬੋਟ ਮੋਟਰਸਾਈਕਲ ਪਟਾਕੇ ਮਾਰ ਰਹੇ, ਤੇ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਪਟਿਆਲਾ ਤੇ ਐਸ ਪੀ ਟਰੈਕ ਸਾਹਿਬ ਪਟਿਆਲਾ ਤੇ ਡੀ ਐਸ ਪੀ ਟਰੈਕ ਪਟਿਆਲਾ ਤੇ ਮਾਨਯੋਗ ਸਾਡੇ D S P sub division Nabha ਜੀ ਸਾਨੂੰ ਸਖਤ ਹਦਾਇਤਾਂ ਨੇ ਅਫਸਰਾਂ ਦੀਆਂ ਵੀ ਬਿਲਕੁਲ ਹੀ ਕੋਈ ਵੀ ਕਾਨੂੰਨ ਦੀ ਉਲੰਘਣਾ ਕਰਦਾ, ਬੇਸ਼ੱਕ ਬੋਲਟ ਹੋਵੇ, ਜਾਲੀਆਂ ਲੱਗੀਆਂ ਹੋਣ, ਪ੍ਰੈਸ਼ਰ ਹਾਰਨ ਹੋਣ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਸੋ ਅੱਜ ਮੈਂ ਭਾਦਸੋਂ ਪਹੁੰਚਿਆ, ਇੱਥੇ ਆ ਕੇ ਮੈਂ ਪ੍ਰੈਸ਼ਰ ਹਾਰਨ, ਜਾਲੀਆਂ ਤੁਹਾਡੇ ਸਾਹਮਣੇ ਪਈਆਂ ਨੇ, ਜਾਲੀਆਂ ਦੇ ਤੇ ਬੋਲਟ ਮੋਟਰਸਾਈਕਲਾਂ ਦੇ ਪਟਾਕੇ ਜਿਹੜੇ ਮਾਰ ਰਹੇ ਨੇ ਉਹਨਾਂ ਦੇ ਚਲਾਨ ਕਰ ਰਿਹਾ ਜੀ।
ਕਿੰਨੇ ਕੁ ਚਲਾਨ ਕਰਤੇ ਪਟਾਕੇ ਵਾਲਿਆਂ ਦੇ?
ਇਹ ਮੈਂ ਤਕਰੀਬਨ ਚਾਰ ਪੰਜ ਚਲਾਨ ਕਰਤੇ ਜੀ, ਅੱਜ ਮੈਂ ਸ਼ਾਮ ਤੱਕ ਇੱਥੇ ਹੀ ਹਾਂ, ਵੱਧ ਤੋਂ ਵੱਧ ਮੈਂ ਚਲਾਨ ਕਰ ਰਿਹਾ।
ਹਾਂ।
ਇਸ ਕਰਕੇ ਇਸ ਵਿੱਚ ਕੋਈ ਹੋਵੇ, ਇਸ ਵਿੱਚ ਕਿਸੇ ਦਾ ਵੀ ਮਤਲਬ ਕਿੱਡੀ ਵੀ ਕੋਈ ਪਹੁੰਚ ਵਾਲਾ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਕਾਨੂੰਨ ਆਪਣਾ ਕੰਮ ਕਰ ਰਿਹਾ ਤੇ ਇਸ ਕਰਕੇ ਸਾਨੂੰ ਅਫਸਰਾਂ ਨੇ ਸਖਤ ਹਦਾਇਤਾਂ ਨੇ। ਮੈਂ ਤਾਂ ਦੇਖੋ ਜੀ ਸਭ ਤੋਂ ਵੱਡਾ ਇਹਨਾਂ ਦੇ ਵਿੱਚ ਨਾ ਜ਼ਿੰਮੇਵਾਰ ਇਹਨਾਂ ਦੇ ਮਾਂ-ਬਾਪ ਨੇ। ਉਹਨਾਂ ਨੂੰ ਸਭ ਪਤਾ ਹੈ ਵੀ ਸਾਡਾ ਬੱਚਾ ਮੋ ਮੋਟਰਸਾਈਕਲ ਲੈ ਕੇ ਚੱਲਿਆ, ਇਹਦਾ ਸਲੈਂਸਰ ਬਦਲਿਆ ਹੋਇਆ। ਮੈਂ ਪਹਿਲਾਂ ਵੀ ਦੋ ਤਿੰਨ ਵਾਰੀ ਰਿਕੁਐਸਟ ਕਰ ਚੁੱਕਿਆ ਇਹਨਾਂ ਦੇ ਮਾਂ-ਬਾਪ ਨੂੰ ਮੀਡੀਆ ਜ਼ਰੀਏ ਵੀ ਆਪਣੇ ਬੱਚਿਆਂ ਨੂੰ ਸੁਝਾਓ, ਇਹਨਾਂ ਦੇ ਸਲੈਂਸਰ ਬਦਲੋ।
ਇਹਨਾਂ ਦੇ ਜਿਹੜੇ ਮਾਪੇ ਨੇ, ਇਹਨਾਂ ਤੋਂ ਵੱਧ ਮਤਲਬ ਭਾਗੀਦਾਰ ਉਹ ਨੇ ਜਿਹੜੇ ਬੱਚਿਆਂ ਨੂੰ ਮੋਟਰਸਾਈਕਲ ਬਾਹਰ ਦੇ ਕੇ ਬਾਹਰ ਭੇਜਦੇ ਨੇ। ਤੇ ਇਹਨਾਂ ਨੂੰ ਪ੍ਰੋਪਰ ਲਾਇਸੈਂਸ ਬਣਾ ਕੇ ਰੱਖਣਾ ਚਾਹੀਦਾ। ਅਠਾਰਾਂ ਸਾਲ ਤੋਂ ਘੱਟ ਦੇਖਿਆ ਬਹੁਤ ਜਿਹੜੇ ਸਟੂਡੈਂਟ ਨੇ, ਮੈਂ ਜਾ ਕੇ ਸਕੂਲਾਂ 'ਚ ਵੀ ਅਵੇਅਰ ਕਰ ਰਿਹਾ, ਸਕੂਲਾਂ 'ਚ ਵੀ ਦੱਸ ਰਿਹਾ। ਠੀਕ ਮੈਂ ਦੋ ਤਿੰਨ ਸਕੂਲਾਂ 'ਚ ਜਾ ਕੇ ਉੱਥੇ ਦੱਸ ਕੇ ਆਇਆ ਵੀ ਜੇ ਅਗਰ ਕਿਸੇ ਦਾ ਮੈਨੂੰ bullet ਮੋਟਰਸਾਈਕਲ ਮਿਲ ਗਿਆ, ਮੈਂ ਬਾਉਂਡ ਕਰੂੰਗਾ। ਠੀਕ ਹੈ, ਬਹੁਤ ਫਰਕ ਪਿਆ ਮੇਰੇ ਜਾਣ ਨਾਲ। ਇਸ ਕਰਕੇ ਪੂਰੀ ਸਾਡੀ ਸਖਤੀ ਕੀਤੀ ਵੀ ਹੈ ਜੀ, ਸਾਡੇ ਵੱਲੋਂ ਕੋਈ ਮਤਲਬ ਢਿੱਲ ਨਹੀਂ।